ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa. ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਕਰਾਂਗੇ, ਜੋ ਜਿਹੜੇ ਇਹ ਐਮ ਸੀ ਕਿਊ ਹੈ, ਇਹ ਏ ਐਨ ਐਮ ਦੇ ਪੇਪਰ ਦੇ ਲਈ, ਜੀ ਐਨ ਐਮ ਦੇ ਪੇਪਰ ਦੇ ਲਈ, ਸਟਾਫ ਨਰਸ ਦੇ ਪੇਪਰ ਦੇ ਲਈ, ਜਾਂ ਕੋਈ ਵੀ ਬੱਚਾ ਜਿਹੜਾ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਿਹਾ ਹੈ, ਚਾਹੇ ਉਹ ਆਪਰੇਸ਼ਨ ਥੀਏਟਰ ਟੈਕਨੋਲੋਜੀ ਦਾ ਹੈਗਾ, ਚਾਹੇ ਆਪਣੇ ਕੋਲ ਮੈਡੀਕਲ ਲੈਬ ਟੈਕਨੋਲੋਜੀ ਦਾ ਪੇਪਰ ਹੈਗਾ ਗਾ, ਉਹਨਾਂ ਦੇ ਲਈ ਹੀ ਇੰਪੋਰਟੈਂਟ ਹੋਣ ਵਾਲੇ ਨੇਗੇ। ਅਤੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਅਤੇ ਕੁਐਸਚਨ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਾਰੇ ਬੱਚਿਆਂ ਨੂੰ ਜ਼ਰੂਰ ਰਿਕੁਐਸਟ ਕਰਾਂਗਾ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। ਜੋ ਵੀ ਬੱਚੇ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇਗੇ, ਚਾਹੇ ਉਹ ਏ ਐਨ ਐਮ ਦਾ ਪੇਪਰ ਹੈ, ਚਾਹੇ ਜੀ ਐਨ ਐਮ ਦਾ ਪੇਪਰ ਹੈ, ਚਾਹੇ ਨਰਸਿੰਗ ਸਟਾਫ ਦਾ ਪੇਪਰ ਹੈਗਾ। ਅਤੇ ਬਹੁਤ ਜਲਦੀ ਹੀ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਵੈਕੈਂਸੀ ਹੈ ਜਿਹੜੀਆਂ ਉਹ ਆਉਣ ਵਾਲੀਆਂ ਹੈਗੀਆਂ, ਇਸ ਕਰਕੇ ਵੇਟ ਨਹੀਂ ਕਰਨੀ ਗੀ। ਅਤੇ ਜੋ ਬੱਚੇ ਰੈਗੂਲਰ ਤਿਆਰੀ ਕਰਦੇ ਰਹਿਣਗੇ, ਉਹ ਬੱਚੇ ਬੇਟਾ ਬਹੁਤ ਹੀ ਜ਼ਿਆਦਾ ਨੇੜੇ ਪਹੁੰਚ ਜਾਣਗੇ ਪੇਪਰ ਨੂੰ ਕੁਆਲੀਫਾਈ ਕਰਨ ਦੇ। ਜੋ ਬੱਚੇ ਸਿਰਫ ਇਹੀ ਵੇਟ ਕਰਦੇ ਰਹਿਣਗੇ ਵੀ ਹਾਲੇ ਪੇਪਰ ਦੀ ਜਦੋਂ ਵੈਕੈਂਸੀ ਨਿਕਲੇਗੀ, ਨੋਟੀਫਿਕੇਸ਼ਨ ਹੋਏਗਾ, ਉਸ ਤੋਂ ਬਾਅਦ ਅਸੀਂ ਪ੍ਰੈਪਰੇਸ਼ਨ ਸਟਾਰਟ ਕਰਨੀ ਹੈਗੀ, ਉਹ ਬਹੁਤ ਦੂਰ ਹੈ ਹਾਲੇ, ਜ ਦੂਰ ਹੁੰਦੇ ਜਾਣਗੇ, ਕਿਉਂਕਿ ਤਿਆਰੀ ਹੈ ਜਿਹੜੀ ਉਹ ਸਟਾਰਟਿੰਗ ਤੋਂ ਹੀ ਕਰਨੀ ਪੈਂਦੀ ਹੈਗੀ। ਜਿਹੜਾ ਬੱਚਾ ਸਟਾਰਟਿੰਗ ਤੋਂ ਤਿਆਰੀ ਕਰਦਾ ਹੈਗਾ ਅਤੇ ਹਰੇਕ ਟੋਪਿਕ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਦਾ ਹੈਗਾ, ਉਹੀ ਬੱਚਾ ਜਿਹੜਾ ਹੈਗਾ ਗਾ ਉਹ ਟੋਪਰਾਂ ਦੇ ਵਿੱਚ ਹੁੰਦਾ ਹੈਗਾ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਹੈਗਾ, ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ ਹੈਗਾ, ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ। ਇਸ ਕਰਕੇ ਰੈਗੂਲਰ ਆਪਣੀ ਤਿਆਰੀ ਵੱਲ ਜੁੜ ਜਾਓ। ਅੱਛਾ, ਰੈਗੂਲਰ ਜੁੜਨ ਦੇ ਲਈ ਇਹੀ ਹੈ ਵੀ ਤੁਸੀਂ ਔਨਲਾਈਨ ਕੋਚਿੰਗ ਵੀ ਲਓ। ਔਨਲਾਈਨ ਕੋਚਿੰਗ ਦਾ ਜਿਹੜਾ ਹੈਗਾ ਕੰਸੈਪਟ ਕੀ ਹੈਗਾ? ਤੁਸੀਂ nine four six three zero, number note ਕਰ ਲਓ ਬੇਟਾ, nine four six three zero seven nine six eight zero 'ਤੇ ਤੁਸੀਂ ਮੈਨੂੰ ਸੰਪਰਕ ਕਰੋਗੇ। ਮੇਰੇ ਨਾਲ ਸੰਪਰਕ ਕਰਕੇ ਬੇਟਾ ਤੁਸੀਂ ਕੋਚਿੰਗ ਹੈ ਜਿਹੜੀ ਸਿਕਸ ਮੰਥ ਦਾ ਬੈਚ ਵੀ ਲੈ ਸਕਦੇ ਹੋ ਅਤੇ ਟਵੈਲਵ ਮੰਥ ਦਾ ਬੈਚ ਵੀ ਲੈ ਸਕਦੇ ਹੋ, ਯਾਨੀ ਕਿ ਇੱਕ ਸਾਲ ਦਾ ਬੈਚ ਅਤੇ ਛੇ ਮਹੀਨਿਆਂ ਦਾ ਬੈਚ ਚੱਲ ਰਿਹਾ ਹੈਗਾ, ਜਿਹਦੀ ਫੀਸ ਹੈ ਜਿਹੜੀ ਬਹੁਤ ਹੀ ਜੈਨੂਅਨ ਹੈਗੀ। ਔਨਲਾਈਨ ਕਲਾਸ ਹੈ, ਹਰ ਰੋਜ਼ ਲੱਗਦੀ ਹੈ, ਹਰ ਰੋਜ਼ ਲੱਗ ਵੀ ਰਹੀ ਹੈ। ਇਸ ਕਰਕੇ ਬੱਚੇ, ਜਿਹੜੇ ਬੱਚੇ ਤਿਆਰੀ ਕਰ ਰਹੇ ਨੇ ਉਹ ਵੀ, ਅਤੇ ਜਿਹੜੇ ਬੱਚੇ ਤਿਆਰੀ ਕਰਨਾ ਚਾਹੁੰਦੇ ਨੇ ਉਹ ਵੀ ਰੈਗੂਲਰ ਬੇਟਾ ਔਨਲਾਈਨ ਕਲਾਸ ਦੇ ਵਿੱਚ ਜੁੜ ਜਾਓ, ਕਿਉਂਕਿ ਰਿਜ਼ਲਟ ਹੈ ਜਿਹੜਾ ਏ ਐਨ ਐਮ ਦਾ ਤੁਸੀਂ ਦੇਖ ਹੀ ਲਿਆ ਹੈਗਾ। ਜਿਹੜੇ ਬੱਚਿਆਂ ਦੇ ਫਿਫਟੀ ਤੋਂ ਮਾਰਕਸ ਤੋਂ ਘੱਟ ਨੰਬਰ ਹੈ, ਮੈਂ ਪਹਿਲਾਂ ਵੀ ਅਨਾਊਂਸ ਕੀਤਾ ਸੀਗਾ, ਉਹਨਾਂ ਨੂੰ ਜ਼ਰੂਰ ਆਪਣੀ ਪ੍ਰੈਪਰੇਸ਼ਨ ਦੇ ਲਈ ਜੁੜ ਜਾਣਾ ਚਾਹੀਦਾ ਹੈਗਾ, ਕਿਉਂਕਿ ਬਹੁਤ ਹੀ ਜਲਦ ਜਿਹੜੀਆਂ ਏ ਐਨ ਐਮ ਦੀਆਂ ਪੋਸਟਾਂ ਜਿਹੜੀਆਂ ਉਹ ਨੋਟੀਫਾਈ ਹੋ ਜਾਣਗੀਆਂ। ਤੇ ਬੱਚੇ, ਆਪਣੇ ਕੋਲ ਟਵੰਟੀ ਫਸਟ ਕੁਐਸਚਨ ਤੋਂ ਆਪਾਂ ਸਟਾਰਟ ਕਰਾਂਗੇ, ਕਿਉਂਕਿ ਵੀਹ ਤੱਕ ਕੁਐਸਚਨ ਹੈ ਜਿਹੜੇ ਮੈਂ ਪਹਿਲਾਂ ਕਰਵਾ ਚੁੱਕਿਆ ਗਾ। ਉਹਦੀ ਵੀਡੀਓ ਹੈ ਜਿਹੜੀ YouTube ਦੇ ਉੱਪਰ ਪਈ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਟਵੰਟੀ ਫਸਟ ਕੁਐਸਚਨ ਕੀ ਕਹਿ ਰਿਹਾ? Zero incidence is. Zero incidence ਦਾ ਮਤਲਬ ਕੀ ਹੁੰਦਾ ਹੈਗਾ? ਐਲੀਮੀਨੇਸ਼ਨ ਆਫ ਡਿਜੀਜ਼, ਡਿਜੀਜ਼ ਨੂੰ ਐਲੀਮੀਨੇਟ ਕਰਨਾ, ਠੀਕ ਹੈ। ਇਹਦਾ ਮਤਲਬ ਹੈ ਜ਼ੀਰੋ ਇੰਸੀਡੈਂਸ। ਟਵੰਟੀ ਫਸਟ ਕੁਐਸਚਨ ਦਾ ਜਿਹੜਾ ਆਪਸ਼ਨ ਦਾ ਏ ਆਪਸ਼ਨ ਹੈ ਜਿਹੜੀ, ਉਹ ਬਿਲਕੁਲ ਕਰੈਕਟ ਹੈ। Records of the treatment of the patient is kept by. ਜਿਹੜੇ ਟਰੀਟਮੈਂਟ ਦੇ ਰਿਕਾਰਡ ਹੈਗੇ ਹੈਗੇ ਪੇਸ਼ੈਂਟ ਦੇ, ਮਰੀਜ਼ ਦੇ ਜਿਹੜੇ ਰਿਕਾਰਡ ਹੁੰਦੇ ਨੇ ਟਰੀਟਮੈਂਟ ਦੇ, ਉਹ ਹੋਸਪਿਟਲ ਦੇ ਦੁਆਰਾ ਹੀ ਰੱਖੇ ਜਾਂਦੇ ਨੇਗੇ, ਕੈਪਟ ਕੀਤੇ ਜਾਂਦੇ ਨੇ। ਯਾਦ ਰੱਖਣਾ, ਹੋਸਪਿਟਲ ਦੇ ਦੁਆਰਾ ਹੀ ਰੱਖੇ ਜਾਂਦੇ ਨੇਗੇ, ਸਬ ਸੈਂਟਰ ਦੁਆਰਾ ਨਹੀਂ ਰੱਖੇ ਜਾਂਦੇ, ਹੈਲਥ ਕੇਅਰ ਏਜੰਸੀ ਦੁਆਰਾ ਨਹੀਂ ਰੱਖੇ ਜਾਂਦੇ। ਹੋਸਪਿਟਲ ਦੇ ਵਿੱਚ ਹੀ ਜਿਹੜੇ ਪੇਸ਼ੈਂਟ ਦੇ ਟਰੀਟਮੈਂਟ ਦੇ ਰਿਕਾਰਡ ਹੈ ਜਿਹੜੇ, ਉਹ ਅਵੇਲੇਬਲ ਹੁੰਦੇ ਨੇਗੇ। Annual under five death annual under five death globally reported are. ਬੇਟਾ, ਐਨੂਅਲੀ ਜਿਹੜੀਆਂ ਫਾਈਵ ਡੈਥ ਹੈ ਗਲੋਬਲੀ ਅਸੀਂ ਰਿਪੋਰਟ ਕਰਦੇ ਹਾਂ, ਉਹ ਛੇ ਮਿਲੀਅਨ ਹੈਗੀਆਂ ਗੀਆਂ, ਜਿਹੜੀਆਂ ਅਸੀਂ ਡੈਥ ਹੈ ਜਿਹੜੀਆਂ ਰਿਕਾਰਡ ਕਰਦੇ ਹੈਗੇ ਛੇ ਮਿਲੀਅਨ। ਇਹ ਯਾਦ ਰੱਖਣਾ ਹੈਗਾ, ਇੰਪੋਰਟੈਂਟ ਕੁਐਸਚਨ ਹੈਗਾ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈਗਾ। ਹੁਣ ਐਪੀਡੈਮੀਓਲੋਜੀ ਐਪੀਡੈਮੀਓਲੋਜੀ ਜਿਹੜੀ ਹੈਗੀ ਹੈਗੀ ਫਾਦਰ ਆਫ ਐਪੀਡੈਮੀਓਲੋਜੀ ਜੋ ਉਹ ਜੋਨ ਜੋਹਨ ਸਨੋ ਨੂੰ ਕਿਹਾ ਜਾਂਦਾ ਹੈਗਾ, ਯਾਦ ਰੱਖਣਾ ਹੈਗਾ। ਤੇ ਕਾਰਲ ਲੈਂਡਸਟੈਨਰ ਨੇ ਬੇਟਾ ਬਲੱਡ ਗਰੁੱਪ ਦੀ ਰਿਸਰਚ ਕੀਤੀ ਸੀ, ਇਹ ਵੀ ਯਾਦ ਰੱਖਣਾ ਹੈ। ਰੋਬਰਟ ਹੁੱਕ ਨੇ ਬੇਟਾ ਸੈੱਲ ਦੀ ਡਿਸਕਵਰੀ ਕੀਤੀ ਸੀਗੀ, ਇਹ ਵੀ ਯਾਦ ਰੱਖਣਾ ਹੈ। ਰੋਬਰਟ ਹੁੱਕ ਨੇ ਸੈੱਲ ਦੀ ਡਿਸਕਵਰੀ ਜਿਹੜੀ ਹੈਗੀ ਸੀ, ਉਹ ਸੋਲਾਂ ਸੌ ਪੈਂਹਠ ਦੇ ਵਿੱਚ ਕੀਤੀ ਸੀਗੀ, ਯਾਦ ਰੱਖਣਾ। ਲੈਂਡ ਕਾਰਲ ਲੈਂਡਸਟੈਨਰ ਨੇ ਜਿਹੜੇ ਹੈਗੇ ਹੈਗੇ ਬਲੱਡ ਗਰੁੱਪ ਦੀ ਸਟੱਡੀ ਕੀਤੀ ਸੀਗੀ, ਇਹ ਵੀ ਬੱਚੇ ਯਾਦ ਰੱਖਣਾ ਹੈਗਾ। ਤੇ ਜੋਹਨ ਸੋਨ ਸਨੋ ਨੂੰ ਅਸੀਂ ਫਾਦਰ ਆਫ ਐਪੀਡੈਮੀਓਲੋਜੀ ਕਹਿੰਦੇ ਆ। ਟਵੰਟੀ ਫਿਫਥ ਨੰਬਰ ਕੁਐਸਚਨ ਦੇਖੋ, Which of the following is not a component of epidemiology triad triad ਬੇਟਾ, ਏਜੰਟ, ਟਰਾਇਡ ਹੁੰਦਾ ਤਿੰਨ ਚੀਜ਼ਾਂ ਤੋਂ ਮਿਲ ਕੇ। ਜਿਹੜਾ ਐਪੀਡੈਮੀਓਲੋਜੀ ਦਾ ਜਿਹੜਾ ਕੰਪੋਨੈਂਟ ਹੈਗੇ ਹੈਗੇ ਉਹ ਹੋਸਟ ਵੀ ਹੈ, ਇਨਵਾਇਰਮੈਂਟ ਵੀ ਹੈ ਤੇ ਏਜੰਟ ਵੀ ਹੈ। ਏਜੰਟ, ਹੋਸਟ ਤੇ ਇਨਵਾਇਰਮੈਂਟ ਹੈ ਜਿਹੜੇ, ਉਹ ਕੰਪੋਨੈਂਟ ਹੈਗੇ ਗੇ ਟਰਾਇਡ ਦੇ ਐਪੀਡੈਮੀਓਲੋਜੀ ਦੇ ਵਿੱਚ। ਤੇ ਜਦੋਂ ਕਿ ਸਰਵੇਲੈਂਸ ਜਿਹੜਾ ਹੈਗਾ ਗਾ, ਇਹ ਐਪੀਡੈਮੀਓਲੋਜੀ ਟਰਾਇਡ ਦਾ ਕੰਪੋਨੈਂਟ ਨਹੀਂ ਹੈ। ਤਾਂ ਟਵੰਟੀ ਫਸਟ ਸਿਕਸਥ ਨੰਬਰ ਕੁਐਸਚਨ ਦੇਖੋ ਬੇਟਾ, the study of distribution of distribution and determinants of the of a disease is called. ਬੇਟਾ, distribution distribution and determinants of a disease in a population is known as a epidemiology, ਠੀਕ ਹੈ। ਆਪਾਂ ਇੱਕ ਪਾਪੂਲੇਸ਼ਨ ਦੇ ਵਿੱਚ ਜਦੋਂ ਅਸੀਂ ਕੋਈ ਡਿਸਟ੍ਰੀਬਿਊਸ਼ਨ ਦੀ ਸਟੱਡੀ ਕਰ ਡਿਸਟ੍ਰੀਬਿਊਸ਼ਨ ਜਾਂ ਡਿਟਰਮੀਨੈਂਟਸ ਡਿਜੀਜ਼ ਦੇ ਸਟੱਡੀ ਕਰਦੇ ਆਂਗੇ, ਉਹਨੂੰ ਅਸੀਂ ਬੋਲਦੇ ਹਾਂ ਐਪੀਡੈਮੀਓਲੋਜੀ। ਪੈਥੋਲੋਜੀ ਬੇਟਾ, ਅਸੀਂ ਜਦੋਂ ਪੈਥੋਜਨ ਦੀ ਸਟੱਡੀ ਕਰਦੇ ਹਾਂ। ਐਂਟੋਮੋਲੋਜੀ ਜਦੋਂ ਇਨਸੈਕਟਸ ਦੀ ਸਟੱਡੀ ਕੀਤੀ ਜਾਂਦੀ ਹੈਗੀ। ਇਹ ਬੇਟਾ ਤੁਸੀਂ ਯਾਦ ਰੱਖਣੀ ਹੈ, ਹਰੇਕ ਟਰਮ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰਦੇ ਜਾਓ ਤਾਂ ਜੋ ਤੁਸੀਂ ਪੇਪਰ ਦੇ ਵਿੱਚ ਸਕਸੈਸ ਹੋ ਸਕੋ।
ਫਿਰ ਮੈਂ ਅਨਾਉਂਸ ਕਰੂੰਗਾ ਜ਼ਰੂਰ। ਜਿਹੜੇ ਬੱਚੇ ਔਨਲਾਈਨ ਕਲਾਸ ਲੈਣਾ ਚਾਹੁੰਦੇ ਨੇਗੇ, ਉਹ ਜ਼ਰੂਰ ਬੇਟਾ ਮੇਰੇ ਨੰਬਰ ਜਿਹੜਾ ਹੈਗਾ ਗਾ nine four six three zero seven nine six eight zero ਨਾਲ ਸੰਪਰਕ ਕਰ ਸਕਦੇ ਨੇਗੇ, ਕਿਉਂਕਿ ਬਹੁਤ ਹੀ ਜਲਦੀ ਪੰਜਾਬ ਗੌਰਮੈਂਟ ਹੈ ਜਿਹੜੀਆਂ ਉਹ ਪੈਰਾਮੈਡੀਕਲ ਦੀਆਂ ਵੈਕੈਂਸੀਜ਼ ਉਹ ਆਊਟ ਕਰਨ ਵਾਲੀ ਹੈਗੀ। ਉਹਦਾ ਨੋਟੀਫਿਕੇਸ਼ਨ ਬਹੁਤ ਜਲਦੀ ਹੋਏਗਾ। ਇਸ ਕਰਕੇ ਬੱਚੇ ਆਪਣੀ ਪ੍ਰੈਪਰੇਸ਼ਨ ਨਾਲ ਜੁੜ ਜਾਓ ਅਤੇ ਕਿਉਂਕਿ ਕੁਆਲੀਫਾਈ ਉਹੀ ਕਰੇਗਾ ਜਿਹੜਾ ਜਲਦੀ ਤੋਂ ਜਲਦੀ ਬੇਟਾ ਪ੍ਰੈਪਰੇਸ਼ਨ ਨਾਲ ਜੁੜੇਗਾ, ਕਿਉਂਕਿ ਜਿਹੜਾ ਵੇਟ ਕਰਦਾ ਰਹੇਗਾ ਉਹ ਵੇਟ ਹੀ ਕਰਦਾ ਰਹਿ ਜਾਂਦਾ। ਪੇਪਰ ਆ ਵੀ ਜਾਂਦਾ ਅਤੇ ਪੇਪਰ ਨੂੰ ਕੁਆਲੀਫਾਈ ਕਰਕੇ ਜਿਹੜੇ ਬੱਚੇ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਨੇ, ਉਹ ਆਪਣੀ ਜੋਬ ਲੈ ਲੈਂਦੇ ਨੇਗੇ। ਇਸ ਕਰਕੇ ਬੱਚੇ ਕੀ ਹੈ, ਤੁਸੀਂ ਆਪਣੀ ਜੋਬ ਦੇ ਉੱਪਰ ਫੋਕਸ ਕਰੋ। ਜੋਬ ਲੈਣੀ ਹੈ, ਫੋਕਸ ਕਰਨਾ, ਫੋਕਸ ਕਰਕੇ ਆਪਣੀ ਸਟੱਡੀ ਨੂੰ ਵਧੀਆ ਤਰੀਕੇ ਨਾਲ ਬੇਟਾ ਤਿਆਰ ਕਰੋ, ਕਿਉਂਕਿ ਸਟ੍ਰੈਟਜੀ ਬਹੁਤ ਜ਼ਰੂਰੀ ਹੈ। ਕੋਈ ਵੀ ਪਹਿਲਾਂ ਆਪਣੀ ਸਟੱਡੀ ਦੇ ਲਈ ਡਿਸਿਪਲਨ ਬਣਾਓ ਵੀ ਪਹਿਲਾਂ ਤਾਂ ਆਪਣਾ ਗੋਲ ਤੈਅ ਕਰੋ ਵੀ ਫੋਕਸ ਫੋਕਸ ਔਨ your study. ਫਿਰ ਤੁਸੀਂ ਉਹਦੇ ਲਈ ਡਿਸਿਪਲਨ ਕ੍ਰੀਏਟ ਕਰੋ ਵੀ ਹਾਂ, ਡਿਸਿਪਲਨ ਮਤਲਬ ਵੀ ਅਸੀਂ ਹਰ ਰੋਜ਼ ਜੇ ਇੱਕ ਘੰਟੇ ਦੀ ਹੈਬਿਟ ਬਣਾ ਰਹੇ ਹਾਂ ਸਟੱਡੀ ਕਰਨ ਦੀ, ਤਾਂ ਡੇਲੀ ਉਸ ਟਾਈਮ ਪੀਰੀਅਡ ਦੇ ਉੱਪਰ ਤੁਸੀਂ ਆਪਣੀ ਸਟੱਡੀ ਨੂੰ ਲੈ ਕੇ ਬੈਠ ਜਾਓ। ਇੱਕ ਘੰਟੇ ਦੀ, ਫਿਰ ਹੌਲੀ ਹੌਲੀ ਦੋ ਘੰਟਿਆਂ ਦੀ, ਫਿਰ ਹੌਲੀ ਹੌਲੀ ਤਿੰਨ ਘੰਟਿਆਂ ਦੀ। ਜਿਹੜਾ ਬੱਚਾ ਹਰ ਰੋਜ਼ ਬੇਟਾ ਚਾਰ ਤੋਂ ਪੰਜ ਘੰਟੇ ਆਪਣੀ ਸਟੱਡੀ ਦੇ ਉੱਪਰ ਫੋਕਸ ਕਰੂਗਾ, ਉਹ ਬੱਚਾ ਕੁਆਲੀਫਾਈ ਕਰੂਗਾ ਹੀ ਕਰੂਗਾ ਐਗਜ਼ਾਮ। ਇਸ ਕਰਕੇ ਬੇਟਾ ਆਪਣੀ ਸਟ੍ਰੈਟਜੀ, ਆਪਣਾ ਡਿਸਿਪਲਨ ਜ਼ਰੂਰ ਬਣਾਓ ਬੇਟਾ। ਇਸ ਕਰਕੇ ਤਿਆਰੀ ਕਰਦੇ ਰਹੋ। ਅਤੇ ਨੈਕਸਟ ਕੁਐਸਚਨ ਬੇਟਾ, ਟਵੰਟੀ ਸੈਵਨਥ ਨੰਬਰ ਕੁਐਸਚਨ ਦੇਖੋ, the use of medical sociology use of medical sociology ਨੂੰ ਅਸੀਂ ਬੋਲਦੇ ਹਾਂ surveying the role of social factor in infectious disease, ਉਹਨੂੰ ਅਸੀਂ ਬੋਲਦੇ ਹਾਂ ਮੈਡੀਕਲ ਸੋਸ਼ੀਓਲੋਜੀ। ਟਵੰਟੀ ਏਟਥ ਨੰਬਰ question ਦੇਖੋ, one P H C coverage coverage a population of। ਜਿਹੜੀ ਪੀ ਐਚ ਸੀ ਹੈ ਬੇਟਾ, ਪ੍ਰਾਇਮਰੀ ਹੈਲਥ ਸੈਂਟਰ ਹੈਗਾ, ਉਹ ਤੀਹ ਹਜ਼ਾਰ ਦੀ ਪਾਪੂਲੇਸ਼ਨ ਨੂੰ ਕਵਰ ਕਰਦਾ, ਵੀਹ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਦੀ ਪਾਪੂਲੇਸ਼ਨ ਨੂੰ ਕਵਰ ਕਰਦਾ ਹੈ। ਜਿਹੜਾ ਸਬ ਸੈਂਟਰ ਹੈ, ਉਹ ਤਿੰਨ ਹਜ਼ਾਰ ਦੀ ਪਾਪੂਲੇਸ਼ਨ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੀ ਪਾਪੂਲੇਸ਼ਨ ਨੂੰ ਕਵਰ ਕਰਦਾ ਹੈ। ਇਹ ਚੀਜ਼ਾਂ ਬੇਟਾ ਤੁਸੀਂ ਨੋਟ ਕਰਨੀਆਂ। ਹੁਣ ਇੱਥੇ ਆਪਸ਼ਨ ਜਿਹੜੀ ਹੈਗੀ ਹੈਗੀ ਆਪਣੇ ਕੋਲ ਤੀਹ ਹਜ਼ਾਰ, ਪੀ ਐਸ ਸੀ ਤੀਹ ਹਜ਼ਾਰ ਦੀ ਪਾਪੂਲੇਸ਼ਨ, ਸਬ ਸੈਂਟਰ ਤਿੰਨ ਹਜ਼ਾਰ ਤੋਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਦੀ ਪਾਪੂਲੇਸ਼ਨ ਅਤੇ ਜਿਹੜੀ ਸੀ ਐਸ ਸੀ ਹੈ ਉਹ ਅੱਸੀ ਹਜ਼ਾਰ ਤੋਂ ਇੱਕ ਲੱਖ ਵੀਹ ਹਜ਼ਾਰ ਤੱਕ ਦੀ ਪਾਪੂਲੇਸ਼ਨ ਨੂੰ ਕਵਰ ਕਰਦੀ ਹੈ। ਟਵੰਟੀ ਨਾਈਨਥ ਨੰਬਰ ਕੁਐਸਚਨ ਦੇਖੋ ਬੇਟਾ, an organism which carries microbes from one person to another person। ਜਿਹੜਾ ਆਰਗੇਨਿਜ਼ਮ ਇੱਕ ਇਨਫੈਕਟੀਅਸ ਮਾਈਕਰੋਬਜ਼ ਨੂੰ ਇੱਕ ਇੱਕ ਇਨਫੈਕਟਡ ਪਰਸਨ ਤੋਂ ਇੱਕ ਨੋਰਮਲ ਪਰਸਨ ਤੱਕ ਲੈ ਕੇ ਜਾਂਦਾ, ਉਹਨੂੰ ਕਿਹਾ ਜਾਂਦਾ ਵੈਕਟਰ। ਉਹਨੂੰ ਕੀ ਕਿਹਾ ਜਾਂਦਾ? ਵੈਕਟਰ। ਬੀ ਆਪਸ਼ਨ ਬਿਲਕੁਲ ਕਰੈਕਟ ਹੈਗੀ।
ਤੇ ਬੱਚੇ, ਨਾਲ ਨਾਲ ਤੁਸੀਂ ਹਰੇਕ ਪੁਆਇੰਟ ਨੂੰ, ਹਰੇਕ ਚੀਜ਼ ਨੂੰ ਨੋਟ ਕਰਦੇ ਜਾਇਆ ਕਰੋ, ਕਾਪੀ ਪੈਨ ਲੈ ਕੇ ਜ਼ਰੂਰ ਬੈਠਿਆ ਕਰੋ, ਤਾਂ ਜੋ ਤੁਸੀਂ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨੋਟ ਕਰੋ। ਇੱਕ ਚੀਜ਼ ਇਹ ਵੀ ਨੋਟ ਕਰ ਲਓ ਬੇਟਾ, ਜਿਹੜਾ ਏ ਐਨ ਐਮ ਦਾ ਪੇਪਰ ਹੈਗਾ, ਉਹ ਪੰਜਾਬੀ ਵਰਜਨ ਦੇ ਵਿੱਚ ਹੀ ਹੋਏਗਾ ਅਤੇ ਜਿਹੜਾ ਜਿਹੜਾ ਜੀ ਐਨ ਐਮ ਦਾ ਜਾਂ ਸਟਾਫ ਨਰਸ ਦਾ ਜਾਂ ਬੀ ਐਸ ਸੀ ਨਰਸਿੰਗ ਦਾ ਪੇਪਰ ਹੈ, ਉਹ ਇੰਗਲਿਸ਼ ਵਰਜਨ ਦੇ ਵਿੱਚ ਹੁੰਦਾ ਹੈਗਾ। ਅਤੇ ਇਸ ਕਰਕੇ ਬੇਟਾ, ਮੈਂ ਇੰਗਲਿਸ਼ ਵਰਜਨ ਵੀ ਕਰਵਾ ਰਿਹਾ ਅਤੇ ਨਾਲ ਨਾਲ ਪੰਜਾਬੀ ਦੇ ਵਰਜਨ ਦੇ ਵਿੱਚ ਵੀ ਤੁਹਾਨੂੰ ਦੱਸ ਦਾਂਗਾ ਵੀ ਇਹੀ ਕੁਐਸਚਨ ਮੈਂ ਪੰਜਾਬੀ ਵਰਜਨ ਦੇ ਵਿੱਚ ਵੀ ਦਿੱਤੇ ਹੋਏ ਨੇਗੇ, ਤੁਸੀਂ ਚੈੱਕ ਕਰ ਲਿਓ। ਨੈਕਸਟ ਨੰਬਰ ਬੇਟਾ, ਥਰਟੀ ਨੰਬਰ ਕੁਐਸਚਨ ਦੇਖੋ। Following are the dimensions of health except। ਬੇਟਾ, ਮੈਂਟਲ ਹੈਲਥ, ਸੋਸ਼ਲ ਹੈਲਥ, ਬੇਟਾ ਫਿਜ਼ੀਕਲ ਹੈਲਥ, ਇਹ ਆਪਣੇ ਕੋਲ ਡਾਈਮੈਂਸ਼ਨਜ ਹੈਗੇ ਹੈਲਥ ਦੇ। ਜਦੋਂ ਅਸੀਂ W H O, World Health Organization, ਜਿਹਦਾ ਹੈੱਡਕੁਆਟਰ ਹੈ ਜਿਹੜਾ ਉਹ ਜਨੀਵਾ ਦੇ ਵਿੱਚ ਹੈ, ਸਵਿਟਜ਼ਰਲੈਂਡ ਦੇ ਵਿੱਚ ਹੈ ਬੇਟਾ, ਇਹ ਯਾਦ ਰੱਖਣਾ ਹੈਗਾ। ਅਤੇ ਉਸ ਦੇ ਦੁਆਰਾ ਹੈਲਥ ਦੀ ਡੈਫੀਨੇਸ਼ਨ ਜਿਹੜੀ ਦਿੱਤੀ ਗਈ ਹੈ, ਉਹਦੇ ਵਿੱਚ ਵੀ ਬੇਟਾ ਤਿੰਨ ਹੈਲਥ ਦੀ ਗੱਲ ਕੀਤੀ ਗਈ ਹੈ, ਸੋਸ਼ਲ ਹੈਲਥ, ਮੈਂਟਲ ਹੈਲਥ ਅਤੇ ਫਿਜ਼ੀਕਲ ਹੈਲਥ ਦੀ। ਜਿਹੜਾ ਫਾਈਨੈਂਸ਼ੀਅਲ ਹੈਲਥ ਕੋਈ ਵੀ ਡਾਈਮੈਂਸ਼ਨ ਨਹੀਂ ਹੈ ਹੈਲਥ ਦਾ। ਫਾਈਨਾਂਸ ਫਾਈਨਾਂਸ ਤਾਂ ਬੇਟਾ ਪੈਸੇ ਦੇ ਨਾਲ ਲੈਣ ਦੇਣ ਹੈ, ਹੋਰ ਕੁਛ ਨਹੀਂਗਾ। ਅਤੇ ਫਾਈਨੈਂਸ਼ੀਅਲ ਇਹਦੀ ਆਪਸ਼ਨ ਆ ਜਾਏਗੀ ਏ ਆਪਸ਼ਨ। ਥਰਟੀ ਵਨ ਨੰਬਰ ਬੇਟਾ ਕੁਐਸਚਨ ਦੇਖੋ। Sudden increase in occurrence of a disease in a particular time and place is known as outbreak। ਇਸ ਨੂੰ ਕੀ ਬੋਲਿਆ ਜਾਂਦਾ? ਆਊਟਬ੍ਰੇਕ। ਥਰਟੀ ਟੂ ਨੰਬਰ ਕੁਐਸਚਨ ਦੇਖੋ ਬੇਟਾ। Which of the following is a not a non communicable disease? ਇਹਨਾਂ ਨੇ not a non communicable disease ਕਹਿਤਾ, ਯਾਨੀ ਕਿ ਇਹਦੇ ਵਿੱਚੋਂ ਪੁੱਛਿਆ ਗਿਆ ਹੈਗਾ ਕਮਿਊਨੀਕੇਬਲ ਡਿਜੀਜ਼ ਕਿਹੜੀ ਹੈ। ਠੀਕ ਹੈ, ਕਮਿਊਨੀਕੇਬਲ ਡਿਜੀਜ਼ ਕਿਹੜੀ ਹੈ ਬੇਟਾ? ਹੁਣ ਡਾਇਬਟੀਜ਼ ਨੋਨ ਕਮਿਊਨੀਕੇਬਲ ਡਿਜੀਜ਼ ਹੈ, ਬਲਾਈਂਡਨੈਸ ਨੋਨ ਕਮਿਊਨੀਕੇਬਲ ਹੈ, ਲਿਮੀਟੇਸ਼ਨ ਨੋਨ ਕਮਿਊਨੀਕੇਬਲ ਹੈ ਬੇਟਾ। ਆਪਣੇ ਕੋਲ ਸਿਗਲ ਸਿਗਲੋਸਿਸ ਜਿਹੜੀ ਹੈਗੀ ਹੈ, ਇਹ ਨੋਨ ਇਹ ਕਮਿਊਨੀਕੇਬਲ ਡਿਜੀਜ਼ ਹੈ, ਯਾਦ ਰੱਖਣਾ ਹੈਗਾ। ਜਿਹੜੀ ਇੱਕ infectious to normal healthy person ਤੱਕ ਸਪਰੈਡ ਕਰਦੀ ਹੈ, ਉਹਨੂੰ ਸਿਲ ਸਿਲਗਲੋਸਿਸ ਜਿਹੜੀ ਹੈਗੀ ਹੈ, ਇਹ ਇਨਫੈਕਟੀਅਸ ਡਿਜੀਜ਼ ਹੈ, ਕਮਿਊਨੀਕੇਬਲ ਡਿਜੀਜ਼ ਹੈ। Which of the following is a viral disease? ਬੇਟਾ, ਕੋਲਰਾ ਬੈਕਟੀਰੀਅਲ ਹੈ, ਟੈਟਨਸ ਬੈਕਟੀਰੀਅਲ ਹੈ, ਰੈਬੀਜ਼ ਜਿਹਨੂੰ ਹਾਈਡਰੋਫੋਬੀਆ ਵੀ ਬੋਲਿਆ ਜਾਂਦਾ ਹੈ, ਇਹ ਵਾਇਰਸ ਦੇ ਥਰੂ ਹੁੰਦੀ ਹੈਗੀ, ਯਾਨੀ ਕਿ ਵਿਸ਼ਾਣੂ ਦੇ ਥਰੂ ਹੁੰਦੀ ਹੈ। ਕੋਲਰਾ ਦਾ ਬੇਟਾ ਬੈਕਟੀਰੀਆ ਦਾ ਨਾਮ ਕੋਰਨੀ ਬੈਕਟੀਰੀਅਮ ਕੋਲਰੇ, ਟੈਟਨਸ ਦਾ ਬੈਕਟੀਰੀਆ ਦਾ ਨਾਮ ਬੇਟਾ ਕਲੋਸਟਰੀਡੀਅਮ ਟੈਟਨੀ। ਇਹਨੂੰ ਨੋਟ ਕਰਦੇ ਜਾਓ ਬੇਟਾ, ਹਰੇਕ ਪੁਆਇੰਟ ਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਕਰਨਾ ਹੈਗਾ। ਇਹ ਅੱਜ ਦੇ ਲਈ ਬੇਟਾ ਇੰਪੋਰਟੈਂਟ ਐਮ ਸੀ ਕਿਊ ਸੀਗੇ ਜਿਹੜੇ ਮੈਂ ਤੁਹਾਨੂੰ ਕਰਵਾਏ ਨੇਗੇ। ਅਤੇ ਜੇਕਰ ਬੇਟਾ ਤੁਸੀਂ ਐਸੇ ਤਰ੍ਹਾਂ ਹੀ ਮੇਰੀਆਂ ਵੀਡੀਓਜ਼ ਵੀ ਲੈਣਾ ਚਾਹੁੰਦੇ ਹੋ, ਨੋਟਸ ਵੀ ਲੈਣਾ ਚਾਹੁੰਦੇ ਹੋ, ਨਾਲ ਨਾਲ ਬੇਟਾ ਔਨਲਾਈਨ ਵੀ ਕੋਚਿੰਗ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਬੇਟਾ ਮੇਰਾ ਨੰਬਰ ਨੋਟ ਕਰ ਲਓ, nine four six three zero seven nine six eight zero। ਜੇਕਰ ਬੇਟਾ ਇਹ ਨੰਬਰ ਨਹੀਂ ਮਿਲਦਾ ਤਾਂ ਤੁਸੀਂ ਦੂਸਰਾ ਨੰਬਰ ਵੀ ਨੋਟ ਕਰ ਸਕਦੇ ਹੋ, seven double zero nine four two four one six three। ਬੇਟਾ, ਇਹ ਦੋਹਾਂ ਨੰਬਰਾਂ ਦੇ ਉੱਪਰ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਔਨਲਾਈਨ ਕੋਚਿੰਗ ਲਈ ਸੰਪਰਕ ਕਰ ਸਕਦੇ ਹੋ। ਤੁਸੀਂ ਜਿਹੜਾ ਬੈਚ ਹੈਗਾ ਉਹ ਸਿਕਸ ਮੰਥ ਦੇ ਲਈ ਵੀ ਕਰਵਾਇਆ ਜਾ ਰਿਹਾ ਅਤੇ ਟਵੈਲਵ ਮੰਥ ਦਾ ਬੈਚ ਵੀ ਦਿੱਤਾ ਜਾ ਰਿਹਾ। ਬਹੁਤ ਹੀ ਜੈਨੂਅਨ ਨੋਰਮਲ ਜਿਹੀ ਫੀਸ ਹੈ ਬੇਟਾ। ਜਿਹੜਾ ਬੱਚਾ ਕੁਆਲੀਫਾਈ ਕਰਨਾ ਚਾਹੁੰਦਾ ਉਹ ਜ਼ਰੂਰ ਬੈਚ ਨੂੰ ਜੁਆਇਨ ਕਰੇਗਾ ਅਤੇ ਜਿਹੜਾ ਬੱਚਾ ਆਪਣਾ ਰੂਟੀਨ ਬਣਾਉਣਾ ਚਾਹੁੰਦਾ, ਆਪਣਾ ਸਟ੍ਰੈਟਜੀ ਬਣਾਉਣਾ ਚਾਹੁੰਦਾ, ਆਪਣਾ ਡਿਸਿਪਲਨ ਬਣਾਉਣਾ ਚਾਹੁੰਦਾ, ਉਹ ਜ਼ਰੂਰ ਜੁਆਇਨ ਕਰੇਗਾ, ਕਿਉਂਕਿ ਬਿਨਾਂ ਸਟ੍ਰੈਟਜੀ ਦੇ, ਬਿਨਾਂ ਡਿਸਿਪਲਨ ਦੇ ਪੇਪਰ ਕੁਆਲੀਫਾਈ ਨਹੀਂ ਹੁੰਦੇ, ਠੀਕ ਹੈ। ਇਸ ਕਰਕੇ ਬੇਟਾ ਮਿਹਨਤ, ਮਿਹਨਤ, ਮੈਂ ਬੁਰਾ ਨਾ ਮੰਨਿਓ ਮੇਰੀ ਗੱਲ ਦਾ, ਮਿਹਨਤ ਤਾਂ ਜਿਹੜਾ ਹੈਗਾ ਗਾ ਉਹ ਬੇਟਾ ਗਧਾ ਵੀ ਬਹੁਤ ਕਰਦਾ ਹੈਗਾ, ਠੀਕ ਹੈ, ਪਰ ਜਿਹੜਾ ਘੋੜਾ ਹੁੰਦਾ ਹੈਗਾ ਉਹ ਸਟ੍ਰੈਟਜੀ ਦੇ ਨਾਲ ਚੱਲਦਾ ਹੈਗਾ, ਠੀਕ ਹੈ। ਇਸ ਕਰਕੇ ਗਧੇ ਨਹੀਂ, ਘੋੜੇ ਬਣੋ, ਠੀਕ ਹੈ। ਇਸ ਕਰਕੇ ਬੱਚੇ ਤੁਸੀਂ ਮਿਹਨਤ ਸਟ੍ਰੈਟਜੀ ਨਾਲ ਕਰੋ, ਡਿਸਿਪਲਨ ਨਾਲ ਕਰੋ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। Thank you so much for watching my channel Education Hub Ambe Institute Mansa. ਵੱਧ ਤੋਂ ਵੱਧ ਸਟੂਡੈਂਟ ਕੋਲ ਸਬਸਕ੍ਰਾਈਬ ਸਬਸਕ੍ਰਾਈਬ ਵੀ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ। Thank you so much.